ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਮੇਰਾ ਮਨ ਤਨ ਸੀਤਲ ਹੋਏ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਜਿਸ ਕੋ ਪੂਰਬ ਲਿਖਿਆ, ਜਿਸ ਕੋ ਪੂਰਬ ਲਿਖਿਆ, ਜਿਸ ਕੋ ਪੂਰਬ ਲਿਖਿਆ, ਤਿਨ ਸਤਿਗੁਰ ਚਰਨ ਗਹੇ। ਤਿਨ ਸਤਿਗੁਰ ਚਰਨ ਗਹੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਸਭੇ ਥੋਕ ਪਰਾਪਤੇ, ਸਭੇ ਥੋਕ ਪਰਾਪਤੇ।
ਜੇ ਸਤਿਗੁਰ ਨਦਰ ਕਰੇ।
ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ। ਕੀਰਤਨ ਕਰਦਿਆਂ ਪਾਸੋਂ ਅਨੇਕਾਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ। ਆਪ ਸਭ ਸੰਗਤ ਬਖਸ਼ਣ ਯੋਗ ਹੋ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਜੀਉ ਤੈ ਕੋ ਜਗ ਮੈਂ, ਧੰਨ ਜੀਉ ਤੈ ਕੋ ਜਗ ਮੈਂ, ਮੁਖ ਤੇਰੇ ਹਰ ਚਿਤ ਮੈਂ ਜੁਗ ਵਿਚਾਰ। ਧੰਨ ਜੀਉ ਤੈ ਕੋ ਜਗ ਮੈਂ, ਮੁਖ ਤੇਰੇ ਹਰ ਚਿਤ ਮੈਂ ਜੁਗ ਵਿਚਾਰ। ਦੇਹਿ ਮਿਟ ਨਾ ਮਿਤਾਰ ਹੈ ਜਸ ਨਾਵ ਚੜੇ ਪ੍ਰਭ ਸਾਗਰ ਤਾਰੇ। ਧੰਨ ਜੀਉ ਤੈ ਕੋ ਜਗ ਮੈਂ, ਮੁਖ ਤੇਰੇ ਹਰ ਚਿਤ ਮੈਂ ਜੁਗ ਵਿਚਾਰ। ਤੀਰਥ ਧਾਮ ਨਾਏ ਹੈ ਤਨ, ਬੁੱਧ ਸਿਉ ਦੀਪਕ ਜਿਉ ਉਜਿਆਰੇ। ਧੰਨ ਜੀਉ ਤੈ ਕੋ ਜਗ ਮੈਂ, ਮੁਖ ਤੇਰੇ ਹਰ ਚਿਤ ਮੈਂ ਜੁਗ ਵਿਚਾਰ।
ਗਿਆਨ ਕੀ ਵਡਲੀ ਮਨੋ ਹਾਥ ਕਾ ਕਰਤਾ ਮੁਖ ਵਾਰ ਵਾਰ ਧੰਨ ਜੀਉ ਤੈ ਕਾ ਜਗ ਮੈਂ ਮੁਖ ਹਰ ਚਿਤ ਮੈਂ ਜੁਦਾ ਜੁਦਾ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਟ ਕਰਿਓ, ਇਹਦੇ ਨਾਲ ਆਇਓ। ਆਜੋ, ਨਾਲ ਆਜੋ। ਹੋਰ ਪਿੱਛੇ ਨੂੰ ਆਪਾਂ
ਇੱਧਰ ਮਗਰ ਲੁਕਦੇ ਆ, ਪੱਤ ਮਗਰ ਲੁਕਦੇ ਆ।
ਕਿਸੇ ਨੇ ਭਾਈ ਤਨ ਨਾਲ ਸੇਵਾ ਕੀਤੀ, ਕਿਸੇ ਨੇ ਮਨ ਨਾਲ ਕੀਤੀ। ਗੁਰੂ ਘਰ ਦੇ ਤੁਸੀਂ ਸੇਵਾਦਾਰ ਜੇ, ਮੈਂਬਰ ਜੇ, ਸਾਰੇ ਹੀ ਇੱਥੇ ਪਹੁੰਚਣ ਦੀ ਕਿਰਪਾਲਤਾ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸ੍ਰੀ ਸੀਤਲ ਰਾਮ 1100 ਰੁਪਈਆ ਸੇਵਾ ਆਈ ਹੈ। ਸ੍ਰੀ ਰਾਣਾ ਵਿਰਦੀ ਇੱਕ
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸੰਗਤ ਨੂੰ ਬੇਨਤੀ ਹੈ ਕਿ ਬੋਲੇ ਸੋ ਨਿਹਾਲ। ਇਹਨਾਂ ਵੱਲੋਂ 1100 ਰੁਪਈਆ ਗੁਰੂ ਘਰ ਦੇ ਲੰਗਰਾਂ ਵਾਸਤੇ ਆਇਆ ਹੈ। ਬੋਲੇ ਸੋ ਨਿਹਾਲ। ਸੋ ਨਿਰਭੈ। ਬੋਲੇ ਸੋ ਨਿਹਾਲ। ਸ਼੍ਰੀ ਅੰਮ੍ਰਿਤ। ਬੋਲੇ ਸੋ ਨਿਹਾਲ। ਸ਼੍ਰੀ ਫਕਰ ਹੈ। ਬੋਲੇ ਸੋ ਨਿਹਾਲ ਹੈ।
ਬੋਲੇ ਸੋ ਨਿਰਭੈ। ਸ਼੍ਰੀ ਪਰਮਜੀਤ ਸਿੰਘ ਜੀ ਢਿੱਲੋਂ। ਬੋਲੇ ਸੋ ਨਿਰਭੈ। ਸ਼੍ਰੀ ਮਨੀਸ਼। ਬੋਲੇ ਸੋ ਨਿਹਾਲ। ਚੇਅਰਮੈਨ ਸ਼੍ਰੀ ਮੋਹਨ ਲਾਲ ਜੀ, ਇਹਨਾਂ ਵੱਲੋਂ 50,000 ਰੁਪਈਆ ਗੁਰੂ ਕੇ ਲੰਗਰਾਂ ਵਾਸਤੇ ਆਇਆ ਹੈ। ਉਹਨਾਂ ਨੂੰ ਵੀ ਬੇਨਤੀ ਹੈ ਕਿ ਗੁਰੂ ਕੇ ਲੰਗਰਾਂ ਵਾਸਤੇ ਇਹਨਾਂ ਨੇ ਸੇਵਾ ਕੀਤੀ ਹੈ ਕਿ ਸਰੋਪਾ ਲੈਣ ਦੀ ਕਿਰਪਾਲਤਾ ਕਰਨ। ਬੋਲੇ ਸੋ ਨਿਹਾਲ। ਸ਼੍ਰੀ ਪਰਮਜੀਤ ਸਿੰਘ ਬੇਨਤੀ ਹੈ। ਬੋਲੇ ਸੋ ਨਿਹਾਲ। ਸੂਬੇਦਾਰ ਸ਼੍ਰੀ ਮਲਕੀਤ ਸਿੰਘ ਜੀ ਵੱਲੋਂ 1100 ਰੁਪਈਆ ਜੀ, ਇਹਨਾਂ ਵੱਲੋਂ ਵੀ 1100 ਰੁਪਈਆ। ਬੋਲੇ ਸੋ ਨਿਰਭੈ। ਸ਼੍ਰੀ ਜਿਸ। ਬੋਲੇ ਸੋ ਨਿਹਾਲ। ਕੇਵਲ ਸਿੰਘ ਜੀ ਬਿਰਦੀ, ਇਹਨਾਂ ਨੇ ਵੀ 1100 ਰੁਪਈਆ ਗੁਰੂ ਕੇ ਆਇਆ ਹੈ। ਬੋਲੇ ਸੋ ਨਿਹਾਲ। ਜਸਵੰਤ ਸਿੰਘ ਜੀ ਥਿੰਦ, ਜਿਨ੍ਹਾਂ ਵੱਲੋਂ 1000 ਰੁਪਈਆ ਗੁਰੂ ਕੇ ਲੰਗਰ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਜਗਦੀਸ਼। ਸੋ ਨਿਰਭੈ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਰਭੈ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਦਿੱਤਾ ਗਿਆ ਹੈ, ਸੋ ਇਹਨਾਂ ਨੂੰ ਬੇਨਤੀ ਹੈ, ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਬੋਲੇ ਸੋ ਨਿਹਾਲ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਬੋਲੇ ਸੋ ਨਿਰਭੈ। ਸ਼੍ਰੀ ਬਲਵੀਰ ਸਿੰਘ ਜੀ ਨੂੰ ਵੀ ਬੇਨਤੀ ਹੈ ਕਿ ਕੋਈ ਵੀ ਇਹਨਾਂ ਦੇ ਘਰ ਦਾ। ਬੋਲੇ ਸੋ ਨਿਹਾਲ। ਸਰੋਪਾ ਲੈਣ ਦੀ ਕਿਰਪਾਲਤਾ ਕਰਨ।
ਬੋਲੇ ਸੋ ਨਿਰਭੈ। ਸੋ ਕੁਲਵਿੰਦਰ ਸਾਊਂਡ, ਇਹਨਾਂ ਨੂੰ ਵੀ ਬੇਨਤੀ ਹੈ ਕਿ ਵੀ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਲੈਣ ਦੀ ਕਿਰਪਾਲਤਾ ਕਰਨ। ਮਹਿੰਦਰ ਸਿੰਘ ਜੀ ਬੱਦਣ, ਇਹਨਾਂ ਵੱਲੋਂ ਵੀ 1100 ਰੁਪਈਆ ਗੁਰੂ ਘਰ ਲਈ ਆਇਆ ਹੈ। ਬੋਲੇ ਸੋ ਨਿਹਾਲ। ਜੋਗਿੰਦਰ ਸਿੰਘ ਜੀ ਰਾਣਾ, ਇਹਨਾਂ ਨੂੰ ਵੀ 1100 ਰੁਪਈਆ। ਬੋਲੇ ਸੋ ਨਿਹਾਲ। ਮਾਫ਼ ਕਰਨਾ ਜੀ, ਮਹਿੰਦਰ ਸਿੰਘ। ਬੋਲੇ ਸੋ ਨਿਹਾਲ। ਜੇ ਕੋਈ ਵੀ ਪ੍ਰਬੰਧਕ ਕਮੇਟੀ ਨੂੰ ਦੱਸ ਸਕਦਾ ਹੈ। ਬੋਲੇ ਸੋ ਨਿਹਾਲ। ਜੋਗਿੰਦਰਪਾਲ ਰਾਣਾ ਜੀ, ਇਹਨਾਂ ਨੂੰ ਵੀ ਬੇਨਤੀ ਹੈ ਕਿ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਲੈਣ ਦੀ ਕਿਰਪਾਲਤਾ ਕਰਨ। ਸੋ ਇੱਕ ਜਿਹੜੇ ਲਾਈਵ ਕਰਦੇ ਆ, ਉਹਨਾਂ ਨੂੰ ਵੀ ਬੇਨਤੀ ਹੈ ਦੋਨਾਂ ਨੂੰ ਹੀ ਕਿ ਉਹ ਵੀ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਲੈਣ ਦੀ ਕਿਰਪਾਲਤਾ ਕਰਨ। ਜਿਨ੍ਹਾਂ ਨੇ ਫੁੱਲਾਂ ਦੀ ਸੇਵਾ ਕੀਤੀ ਹੈ, ਉਹਨਾਂ ਮੁੰਡਿਆਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਲੈਣ ਦੀ ਕਿਰਪਾਲਤਾ ਕਰਨ। ਬੋਲੇ ਸੋ ਨਿਹਾਲ। ਸੋ ਨਿਹਾਲ।
ਕੀ ਫਤਿਹ। ਬੇਨਤੀ ਕੀਤੀ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਨਗਰ ਵਾਸੀ ਸਾਧ ਸੰਗਤ ਜੀ, ਸਾਰੀ ਸੰਗਤ ਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ। ਇੱਕ ਵਾਰ ਮੈਂ ਦੁਬਾਰਾ ਫੇਰ ਆਪਣੇ ਵੱਲੋਂ ਤੇ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੀ ਸੰਗਤ ਦਾ, ਸਾਡੀਆਂ ਭੈਣਾਂ ਤੇ ਬੀਬੀਆਂ ਦਾ, ਨੌਜਵਾਨਾਂ ਦਾ, ਜਿਨ੍ਹਾਂ ਨੇ ਕਿ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਹੀ ਤਨ ਮਨ ਧਨ ਦੇ ਨਾਲ, ਬਹੁਤ ਹੀ ਸ਼ਾਨ ਦੇ ਨਾਲ ਗੁਰੂ ਮਹਾਰਾਜ ਦੇ ਜਨਮ ਦਿਨ ਦੇ ਸੰਬੰਧ ਵਿੱਚ ਆਪਣੀ ਆਪਣੀ ਡਿਊਟੀਆਂ ਨਿਭਾਈਆਂ। ਮੇਰੇ ਕੋਲ ਕੋਈ ਇਹੋ ਜਿਹਾ ਲਫ਼ਜ਼ ਨਹੀਂ ਹੈ। ਜਿਹੜਾ ਪ੍ਰੋਗਰਾਮ ਤੁਸੀਂ ਕੱਲ੍ਹ ਕਰਕੇ ਆਏ ਆ, ਉਹਦੇ ਵਿੱਚ ਇੰਨਾ ਸ਼ਾਨਦਾਰ ਢੰਗ ਦੇ ਨਾਲ, ਇੰਨਾ ਡਿਸਿਪਲਿਨ ਦੇ ਨਾਲ ਤੁਸੀਂ ਆਪਣਾ ਪ੍ਰੋਗਰਾਮ ਨੇਪਰੇ ਚਾੜ੍ਹਿਆ। ਉਹਦਾ ਸਾਰਿਆਂ ਦਾ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥਾਲ ਵੀ ਮੌਕੇ ਹੁਣ। ਡੱਬੇ ਆਪ ਦਿੰਦਾ। ਸ਼ਗਨਾਂ ਦੇ ਵਿੱਚ।